ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਬੱਬਿਆ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਅੱਜ ਤੁਹਾਨੂੰ ਫੇਰ ਮਿੱਤਰੋ ਤਿੰਨ ਦਿਖਾ ਦਿੰਦੇ ਆ। ਤਿੰਨਾਂ ਦੇ ਵਿੱਚ ਇੱਕ ਬਹੁਤ ਸੋਹਣੀ ਲੇਵੇਦਾਰ ਮੈਂਹ ਨੀਲੀ ਰਾਵੀ 'ਚ ਪੈਂਦੀ ਮਿੱਤਰੋ। ਨੀਲੀ ਰਾਵੀ ਦੀ ਕਿਹੜੀ ਜਾਣਕਾਰੀ, ਕੀ ਡਿਟੇਲ, ਆਜੋ ਕਰਦੇ ਗੱਲਬਾਤ ਵੀਡੀਓ ਪਿਊਸ। ਬੱਬੇ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਸਰਬੇ, ਹੋਰ ਠੀਕ ਠਾਕ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਪਹਿਲਾਂ ਦੱਸ ਹੁਣ ਠੀਕ ਹੈ ਤੂੰ, ਸਿਹਤਾਂ ਤੇਰੀਆਂ?
ਚੜ੍ਹਦੀ ਕਲਾ ਜੀ, ਸ਼ੁਕਰ ਆ, ਹੌਲੀ ਹੌਲੀ ਹੋ ਜਾਊਗਾ ਕੋਈ ਨਾ।
ਚਲੋ ਪਰਮਾਤਮਾ।
ਤੇ ਘਰ ਪਰਿਵਾਰ ਸੁਣਾਓ ਪਹਿਲਾਂ।
ਬਹੁਤ ਠੀਕ ਹੈ ਸਰਬੇ, ਬਹੁਤ ਵਧੀਆ।
ਅੱਛਾ ਲੈ ਵੀ ਮਿੱਤਰੋ, ਪਹਿਲਾਂ ਤਾਂ ਨਾ ਬਾਈ ਨੂੰ ਦੇ ਦਿਓ ਵਧਾਈਆਂ 4x4 John Deere ਦੀਆਂ ਵਧਾਈਆਂ ਵੀ ਦੇ ਦਿਓ, ਤੇ ਪਾਰਟੀ ਤਾਂ ਇਹਨੇ ਹਜੇ ਨਹੀਂ ਦਿੱਤੀ ਮੈਨੂੰ, ਤੁਹਾਨੂੰ ਪਤਾ ਨਹੀਂ ਦਿੰਦਾ ਕਿ ਨਹੀਂ ਦਿੰਦਾ, ਉਹ ਗੱਲ ਤੁਸੀਂ ਮੌਕੇ ਤੇ ਕਰ। ਜਦੋਂ ਮੱਝ ਲੈਣ ਆਏ ਨਾਲ ਹੀ ਪਾਰਟੀ ਲੈ ਜਾਓ, ਬਾਅਦ ਚ ਨਹੀਂ ਡਿੱਕੇ ਆਉਣਾ, ਮੱਝ ਦੇ ਨਾਲ ਤਾਂ ਭਾਵੇਂ ਜੀ ਆ ਜੇ। ਤੇ ਗੱਲਬਾਤ ਕਰ ਲੈਂਦੇ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈ ਲੈਂਦੇ ਆ। ਬੱਬੇ ਬਾਈ ਤੈਨੂੰ ਬਹੁਤ ਬਹੁਤ ਮੁਬਾਰਕਾਂ ਬਾਈ ਪਹਿਲਾਂ ਤਾਂ।
ਬਹੁਤ ਬਹੁਤ ਸਰਬੇ ਤੁਹਾਨੂੰ ਬਾਹਲੀਆਂ ਬਾਹਲੀਆਂ।
ਹਾਂ ਬਹੁਤ ਵਧੀਆ ਭਰਾ, ਜਿਹੜਾ ਸਾਧਨ ਆਇਆ ਤੇ ਤਰੱਕੀ ਕਰੇ ਹਨਾ।
ਹਾਂਜੀ ਹਾਂਜੀ,
ਤੇ ਅੱਜ ਜਾਨਵਰ ਤਿੰਨ ਆ ਬਾਈ ਹਨਾ।
ਹਾਂ ਤਿੰਨ ਆ ਸਰਬੇ।
ਤੇ ਇਹਨੇ ਨੀਲੀ ਰਾਵੀ ਦੀ ਮੈਂਹ ਬਾਰੇ ਦੱਸੀ ਬਾਈ, ਕੀ ਡਿਟੇਲ ਹੈ ਇਹਦੀ?
ਇਹ ਬਾਈ ਦਰਸ਼ਨ ਵਾਲੇ ਤਾਂ ਨਹੀਂ ਦਾਲੇ ਦੀ ਆ, ਬਾਵਰ ਦੀ ਆਪ।
ਠੀਕ ਹੈ ਜੀ,
ਤੇ 17 ਕਿਲੋ ਦੀ ਗਾਰੰਟੀ ਦੁੱਧ ਦੀ ਦਿੱਤੀ ਆਪਾਂ ਨੂੰ, ਜਿੱਥੋਂ ਲਈ ਹੈ।
ਠੀਕ ਹੈ ਜੀ, ਇੱਥੋਂ ਲਈ ਆਪਾਂ। ਠੀਕ ਹੈ ਬਾਈ।
ਤੇ ਮੈਂਹ ਵੀ ਦੱਸਦੀ ਹੈ ਵੀ ਦੁੱਧ ਕੱਢੂਗੀ, ਗਾੜੀ ਪਿਛਾੜੀ ਇੱਕੋ ਜਿਹੀ ਹੈ।
ਹਾਂ ਲੇਵਾ ਬਹੁਤ ਆ ਮੈਨੂੰ ਯਾਰ। ਹੂੰ ਹੂੰ ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ।
ਬਹੁਤ ਚੰਗਾ ਲੱਗਿਆ।
ਦਿਨ ਕਿੰਨੇ ਲੈ ਜੂਗੀ ਬਾਈ ਹਜੇ?
ਦਿਨ ਲੈ ਜੂਗੀ ਯਾਰ 2-3 ਦਿਨ ਤਾਂ, ਕਿਉਂ ਕਈ ਵਾਰੀ ਉੱਪਰ ਆ ਕੇ ਪਸ਼ੂ ਕਰਦਾ, ਇੱਕ ਅੱਧੇ ਦਿਨ ਦਾ ਪੈ ਵੀ ਜਾਂਦਾ ਫਰਕ।
ਲੈ ਜੂਗੀ ਹਜੇ ਹਨਾ। ਹਾਂ ਚਲੋ ਹਜੇ 2-3 ਦਿਨ ਲੈ ਗਈ ਤੇ ਇਹਨੇ ਬਹੁਤ ਸੋਹਣੀ ਤਿਆਰ ਹੋ ਜਾਣਾ ਥੱਲੋਂ, ਬਾਕੀ ਗਵਾਹੀ ਲੇਵਾ ਭਰਦਾ ਜਾਂਦਾ ਹਨਾ।
ਹਾਂ ਬਹਿਣ ਯਾਰ ਕਮਾਲ ਕਰਾ ਦੂਗੀ। ਹਾਂ ਕਮਾਲ ਕਰਾ ਦੂਗੀ।
ਲੈ ਵੀ ਦੀਪ ਸਿੰਘ ਵਿਖਾ ਦੀ ਕਰਾਂ ਦੀ। ਓਕੇ। ਅੱਛਾ ਮੂੰਹ ਮੈਨੂੰ 19 ਕੀ ਵਿੰਗਾ ਲੱਗਦਾ ਵੈਸੇ ਹੀ ਬਈ ਲੱਗਦਾ।
ਉਹ ਨਹੀਂ, ਉਹ ਕਈ ਵਾਰੀ ਨਾ ਜਦੋਂ ਪਸ਼ੂ ਸੂੰਦਾ ਆਮ ਬੱਚਿਆਂ ਦਾ ਹੋ ਜਾਂਦਾ ਉਵੇਂ।
ਉਹ ਕਈ ਵਾਰ ਡਿੱਗ ਡੁੱਗ ਜਾਂਦਾ ਜਿਵੇਂ ਥੱਲੇ ਬੱਚਾ ਮੂੰਹ ਵੱਜ ਗਿਆ, ਉਹ ਚੀਜ਼ ਪੈਂਦੀ ਹੈ, ਹੈਗਾ 19 ਕੀ ਫਰਕ ਹੈ ਨਾ।
ਹਾਂ ਉਦੋਂ ਹੁੰਦਾ। ਹਾਂ ਹਾਂ
ਲੈ ਮਿੱਤਰੋ ਮੂੰਹ ਦਾ ਜ਼ਰੂਰ ਹੈਗਾ, ਬਾਕੀ ਮੈਂਹ ਸਾਰੀ ਚੰਗੀ ਆ। ਇੱਕ ਗੱਲ ਹੋਰ ਆ ਬਾਈ, ਜਦੋਂ ਸੂਈ ਐਨ ਤੰਬੂ ਲਾ ਦੂਗੀ ਹੁਣ।
ਮੈਂ ਨਾ ਯਾਰ ਲੇਵਾ ਵੇਖੀ ਤੂੰ।
ਅਮਰੀਕਨ ਗਾਂ ਹੀ ਬਣ ਜਾਣਾ ਇਹਨੇ ਹੈ।
ਹਾਂ ਗਾੜੀ ਪਿਛਾੜੀ ਇੱਕੋ ਜਿਹੀ ਹੈ।
ਹਾਂ ਨਹੀਂ ਠੀਕ ਆ ਬਾਈ। ਆ ਚਾਰੇ ਪੈਰਾਂ ਦੇ ਨਿਸ਼ਾਨ ਹੈਗੇ ਆ ਬਾਈ, ਇਹ ਗੱਲ ਨੋਟ ਕਰ, ਮਗਰਲੇ ਪੈਰਾਂ ਤੇ ਵੀ ਆ, ਮੂਹਰਲੇ ਪੈਰਾਂ ਤੇ ਵੀ।
ਹੈਗੇ ਹੈਗੇ। ਹਾਂ
ਦਿਖਾਉਂਦੀ ਤੁਹਾਨੂੰ ਮਤਲਬ ਵੀਡੀਓ 'ਚ ਭਾਵੇਂ ਘੱਟ ਨਜ਼ਰ ਆਉਣ, ਪਰ ਨਹੁੰਆਂ ਤੇ ਨਿਸ਼ਾਨ ਹੈਗੇ ਆ। ਇਹ ਗੱਲ ਤੁਸੀਂ ਆ ਕੇ ਆਪ ਵੀ ਵੇਖ ਲਿਓ। ਜਿਵੇਂ ਆਪਾਂ ਕਹਿ ਦਿੰਦੇ ਨਿਸ਼ਾਨੀ ਚਾਹੀਦੀ ਹੁੰਦੀ ਹੈ, ਨਿਸ਼ਾਨੀਆਂ ਇਹਦੇ ਤੇ ਕਰਮ ਵਾਲੀ ਦੇ ਹੈਗੀਆਂ, ਕਿਉਂਕਿ ਕਈ ਵਾਰੀ ਕਈ ਪਸ਼ੂ ਘੱਟ ਨਿਸ਼ਾਨੀਆਂ ਕਵਰ ਕਰਦੇ ਹੁੰਦੇ, ਦੁੱਧੋਂ ਬਹੁਤ ਚੰਗੇ ਹੁੰਦੇ ਆ, ਤੇ ਕਈ ਮੇਰੇ ਵਾਂਗੂ ਪੂਰੇ ਐਨ ਚਿੱਟੇ ਹੁੰਦੇ ਆ, ਦੁੱਧ ਥੱਲੇ ਨਹੀਂ ਹੁੰਦਾ। ਇਹ ਵੀ ਗੱਲਾਂ ਅਲੱਗ-ਅਲੱਗ ਹੁੰਦੀਆਂ ਮਿੱਤਰੋ। ਅੱਛਾ ਬਾਈ ਰੇਟ ਕੀ ਰਹੂਗਾ ਇਹਦਾ?
ਰੇਟ ਸਰਵੇ ਫੋਨ ਤੇ ਕਰ ਲਾਂਗੇ।
ਠੀਕ ਆ। ਸੂਆ ਇਹਨੇ ਕਿੰਨਵਾਂ ਸੂਣਾ ਐਤਕੀ?
ਇਹਨੇ ਤੀਜਾ ਸੂਆ ਸੂਣਾ।
ਲੈ ਵੀ ਤੋਰੀ ਇਹਨੂੰ ਖੋਲੀ ਮਾੜਾ, ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ ਤੁਹਾਨੂੰ ਤੁਰਦੀ ਜ਼ਰੂਰ।
ਪਸ਼ੂਆਂ।
ਲੈ ਵੀ ਮਿੱਤਰੋ ਦੇਖ ਸਕਦੇ ਕਰਮ ਵਾਲੀ ਨੂੰ, ਤੁਰਦੀ ਓਪਰਾ ਕਰਦੀ ਆ ਹਜੇ, ਕਿਉਂਕਿ ਬਗਾਨੇ ਥਾਂ ਆਈ ਹੋਈ ਹੈ ਤਾਂ ਕਰਕੇ ਹਨਾ। ਲੇਵੇ ਵਾਲੀ ਮੈਂ ਲਿਆ ਬਾਈ, ਮੋੜ ਲਿਆ ਵੀਰੇ। ਸੋਹਣੀ ਸੁਨੱਖੀ ਮੁੱਛ, ਮੱਥਾ, ਅੱਖਾਂ, ਪੈਰ, ਨਿਸ਼ਾਨੀਆਂ, ਲੇਵਾ ਭਾਂਡਾ, ਪੇਟ ਭਾਰਾ, ਨਿੱਕੀ ਗੋਡੀ ਦੇ ਵਿੱਚ ਨੀਲੀ ਰਾਵੀ ਵਾਲੇ। ਅੱਛਾ ਬੱਬੇ ਬਾਈ, ਫਿਰ ਇਹਦੀ ਹੁਣ ਦੁੱਧ ਦੀ ਗਾਰੰਟੀ ਆਪਾਂ ਵੀ ਲੈ ਲਾਂਗੇ ਕਿ ਕਿਵੇਂ ਆ?
ਆਪਾਂ ਵੀ ਤੇ ਗੱਲ ਵੀ ਕਰਾ ਦਾਂਗੇ ਆਪਾਂ।
ਬਾਈ ਅੱਗੇ ਗੱਲ ਵੀ ਕਰਾ ਦਿਓ।
ਹਾਂ, ਗੱਲ ਵੀ ਕਰਾ ਸਕਦੇ ਆਪਾਂ ਇੰਨੀ ਗਰੰਟੀ।
ਹਾਂ ਨਹੀਂ ਸਹੀ ਆ ਬਾਈ, ਜਿਹੜੀ ਚੀਜ਼ ਜਦੋਂ ਆਪਾਂ ਨੂੰ ਮਿਲੀ ਆ ਫਿਰ ਹਨਾ।
ਹਾਂ ਹਾਂ,
ਅੱਛਾ ਤੇ ਬਾਈ 2 ਨੰਬਰ ਤੇ ਜਿਹੜੀ ਕੱਟੀ ਆ ਬਾਈ,
ਇਹ ਮਾਂ ਦਾ ਦੁੱਧ ਇਹਦਾ ਵੀ ਬਹੁਤ ਚੰਗਾ ਹੈ।
ਠੀਕ ਆ,
18 18.5 ਕਿਲੋ ਦਾ ਰਿਕਾਰਡ ਆ ਮਾਂ ਦਾ ਇਹਦਾ।
ਇਹਦੀ ਮਾਂ ਦਾ। ਤੇ ਇਹ ਕਿੰਨੇ ਚਿਰ ਦੀ ਹੋ ਗਈ ਬਾਬੇ ਬਾਈ?
ਹਾਂ, ਤੇ ਮਾਂ ਦੀ ਆਪਣੇ ਕੋਲੇ ਵੀਡੀਓ ਵੀ ਹੈਗੀ ਇਹਦੇ ਦੀ।
ਇਹਦੀ ਮਾਂ ਦੀ, ਠੀਕ ਆ ਬਾਈ।
ਹਾਂ,
ਤੇ ਇਹ ਕਿੰਨੇ ਚਿਰ ਦੀ ਆ ਬਾਈ?
ਇਹ ਸਾਲ ਕੁ ਤੋਂ ਹੀ ਆ ਸਿੰਘਾਂ ਦੇ ਹਿਸਾਬ।
ਸਾਲ ਕੁ, ਠੀਕ ਆ ਬਾਈ।
ਹਾਂ,
ਸਾਲ 12-13 ਮਹੀਨਿਆਂ ਦੀ ਲਾ ਲਾ, ਸਾਲ 2 ਮਹੀਨੇ ਵੱਧ ਲਾ ਲਾ, ਇੱਥੇ ਜਿਹੀ ਆ।
ਨਹੀਂ ਵੱਧ ਹੋਣੇ ਨਹੀਂ ਸਰ, ਮੈਂ ਦੂਜਾ ਸਿੰਗੀ ਵੇਖ ਆ ਇੱਕ ਭੋਰਾ ਭੋਰਾ।
ਹਾਂ ਇਹ ਤਾਂ ਮੇਰਾ ਬੱਚਿਆਂ ਦੀ ਆ ਵਿਚਾਰੀ।
ਹਾਂ, ਫੋਨ ਤੇ ਹੀ ਕਰ ਲਾਂਗੇ ਸਰ ਬੇ।
ਇਹਦਾ ਵੀ ਰੇਟ ਫਿਰ ਬਾਈ?
ਤੇ ਝੋਲੀ ਵੇਖ ਥੱਲਿਓਂ, ਕਾਹਨੂੰ ਗੱਲਾਂ ਕਰਦਾ।
ਠੀਕ ਆ ਬਾਈ, ਠੀਕ ਆ ਜੀ। ਝੋਲੀ ਵਿਖਾਈ ਨਾਲ ਵੇਖ ਆਉਂਦੀ ਹੈ ਨਾ ਇਹਦੀ, ਜਿਹੜੀ ਮਿਲਕ ਵੇਨ ਹੋਣੀ ਵਿਖਾਉਂਦੀ ਕਰਮਾਂ ਵਾਲੀ ਪੂਰੀ।
ਹਾਂ
ਲੈ ਦੀਪਾ ਮਿਲਕ ਵੇਨ ਵੀ ਦਿਖਾ ਦੀ ਇਹਦੀ, ਬਹੁਤ ਚੰਗੀ ਆ।
ਹਾਂ,
ਪਾਸੇ ਤੇ ਪੁੜਾ ਪਾੜਾ ਕੱਟੀ ਨੂੰ ਬੜਾ ਟਿਕਾਣੇ ਦਾ ਲੱਗਾ। ਹਾਂ ਆਹ ਚੀਜ਼ ਲਿਆ ਕਰੋ ਵੇਖ ਕੇ ਮਿੱਤਰੋ।
ਫੇਰ ਸਰ ਬੇ ਦੂਜਾ ਇੱਕ ਤੂੰ ਵੇਖ, ਧੌਣ ਵੇਖ ਕਿੰਨੀ ਲੰਮੀ।
ਹਾਂ ਪੂਰੀ ਹੈ ਨਾ ਕੱਟੀ ਦਾ ਕੋਈ ਮੰਨ ਲਾ ਖੜਨੀ ਖੁੜਨੀ, ਸਟਾਈਲ ਸਟੂਲ ਬਹੁਤ ਚੰਗੇ ਆ।
ਹਾਂ, ਬਾਹਲੀ ਸੋਹਣੀ ਆ, ਮੈਂ ਤੈਨੂੰ ਦੱਸਿਆ ਯਾਰ। ਹਾਂ,
ਅੱਛਾ ਇਹਦਾ ਰੇਟ ਵੀ ਫੋਨ ਤੇ ਹੀ ਬਾਈ?
ਫੋਨ ਤੇ ਕਰ ਲਾਂਗੇ ਸਰ।
ਤੇ ਅੱਛਾ ਨਿੱਕਾ ਬੱਚਾ ਨਾਲ?
ਨਿੱਕਾ ਬੱਚਾ ਸਰ ਵੀ ਆਪਾਂ ਮੈਂ ਆਈ ਸੀਗੀ ਤੇ ਤੋਕੜ ਗੱਭਣ, ਤੇ ਇਹ ਮੈਂ ਰੱਖ ਲਈ ਉਦੋਂ। ਮੈਂ ਕਿਹਾ ਵੀ ਮਾਂ ਦਾ ਦੁੱਧ ਦਾ ਰਿਕਾਰਡ ਚੰਗਾ ਸੀ, ਤੇ ਮੈਂ ਕਿਹਾ ਵੀ ਦੂਜਾ ਪਹਿਲਾਂ ਮੇਰਾ ਰੱਖਣ ਦਾ ਵਿਚਾਰ ਸੀ, ਤੇ ਹੁਣ ਮੈਂ ਕਿਹਾ ਚੱਲ ਦੂਜਿਆਂ ਦੀ ਵੀਡੀਓ ਪਾਉਣੀ ਹੈ, ਨਾਲ ਹੀ ਕੱਢ ਦਿੰਦੇ ਆ।
ਲਓ ਜੇ ਬਣ ਗਈ ਗੱਲ ਤਾਂ ਬਣਾ ਦਿਆਂਗੇ।
ਹਾਂਜੀ ਹਾਂਜੀ,
ਠੀਕ ਆ ਬਈ, ਠੀਕ ਆ। ਨਹੀਂ ਫਿਰ ਇੱਕ ਗੱਲ ਹੋਰ ਆ, ਜੇ ਦੋਵੇਂ ਮੱਝ ਤੇ ਕੱਟੀ ਲੈ ਲਵੇ, ਝੋਲ ਦੋਵੇਂ ਹੀ ਲੈ ਲਵੇ, ਤੇ ਇਹਦਾ ਫਿਰ ਕਿਵੇਂ ਮਾਨਤਨ ਕਰ ਦੇਂਗਾ ਖੁੱਲਾ?
ਨਹੀਂ ਮਾਨਤਾਨ ਤਾਂ ਨਹੀਂ ਸਰ ਬੇ ਹੋਣਾਗਾ ਵੀ ਕੱਟੀ ਚੰਗੀ ਆ ਜਿਹੜੀ ਗੱਲ ਹੈ, ਹੈਗਾ ਨਾ ਮਾਨਤਾਨ।
ਮੈਂ ਤਾਂ ਨਾ ਅੱਜ ਆਫਰ ਰੱਖ ਦਈਏ, ਵੀਡੀਓ ਸ਼ੇਅਰ ਕਰਨ ਤੇ ਦੇ ਦਈਏ ਕਿਸੇ ਨੂੰ।
ਨਹੀਂ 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 ਨਹੀਂ, ਉਹ ਆਪਣੇ ਕੋਲੇ ਉਹ ਮਾਲ ਨਹੀਂ ਹੁੰਦਾਗਾ, ਤੈਨੂੰ ਪਤਾ ਹੈ ਹਨਾ।
ਹੈਂ ਨਹੀਂ ਅਸੀਂ ਜਾਂਦੇ ਚੱਲ ਯਾਰ, ਕੱਟੀ ਚੰਗੀ ਆ ਯਾਰ, ਸਾਂਭ ਲੂਗਾ।
ਹਾਂ ਹਾਂ
ਦੋ ਬੋਰੀਆਂ ਫੀਡ ਦੀਆਂ ਖਾ ਕੇ ਇਹਨੇ ਕੱਟੀ ਬਣ ਜਾਣਾ ਹਨਾ ਬਾਈ।
ਹਾਂ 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 ਹਾਂ, ਖਰਾਕ ਨਾ ਖਰਾਕ ਨਾ।
ਹਾਂ ਖੁਰਾਕ ਨਾਲ ਹੀ ਆ ਬਾਈ ਯਾਰ। ਤੇ ਅੱਛਾ ਨੰਬਰ ਬਾਈ?
ਨੰਬਰ 98727 16232, 98727 16232
ਇੱਕ ਵਾਰੀ ਹੋਰ ਬੋਲ ਦੇ ਬਾਈ। 9872716232।
32। ਹਾਂ।
ਇਸ ਨੰਬਰ ਤੇ ਕਰ ਲਓ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਪਿੰਡ ਰੋਡੇ, ਜ਼ਿਲ੍ਹਾ ਮੋਗਾ, ਬੱਬਾ ਬਾਈ ਦਾ ਨਾਮ ਆ, ਵਪਾਰ ਦਾ ਬਾਈ ਦਾ ਕੰਮ ਆ, ਕੈਪਟਨ ਬਾਈ ਦੇ ਕੋਲੇ ਸਾਹਣ ਆ, ਤਾਂ ਹੀ ਵੱਖਰੀ ਬਣੀ ਪਹਿਚਾਣ ਆ।